ਭਾਈ ਗੁਰਜੀਤ ਕਾਲਸਰ ਭਾਈ ਗੁਰਜੀਤ ਕੀ ਫਤਿਹ ਅੱਜ ਜਿਹੜਾ ਨਵਦੀਪ ਸਿੰਘ ਹੈ ਜਿਨੇ ਪਹਿਲੀ ਕਿਸਾਨੀ ਸੰਘਰਸ਼ 'ਚ ਵੀ ਬੜਾ ਹੀ ਮਰੂਲ ਅਦਾ ਕੀਤਾ ਸੀ ਉਦੋਂ ਜਦੋਂ વોਟਰ ਕੈਨਨ ਦੇ ਪਾਣੀ ਵਾਲੇ ਟਰੱਕ ਲਿਆ ਕੇ ਕਿਸਾਨਾਂ ਤੇ ਮਾਰਦੇ ਸੀ ਉਸ વોਟਰ ਕੈਨਨ ਦੀ ਉਹ ਤਸਵੀਰ ਤੁਹਾਡੇ ਸਾਹਮਣੇ ਆਉਂਦੀ ਹੋਣੀ ਜੇ ਇਸ ਨੌਜਵਾਨ ਨੇ ਉਸ ਟਰੱਕ ਤੇ ਚੜ ਕੇ ਉਸ વોਟਰ ਕੈਨਨ ਦਾ ਮੂੰਹ ਕਿਸਾਨਾਂ ਵੱਲੋਂ ਮੋੜ ਕੇ ਦੂਜੇ ਪਾਸੇ ਕੀਤਾ ਸੀ ਔਰ ਉਸ ਗੱਲ ਕਰਕੇ ਉਹਨੂੰ ਕਾਫੀ ਲੋਕਾਂ ਨੇ ਸਰਾਇਆ ਸੀ ਉਹਦੀ ਇੱਜ਼ਤ ਕੀਤੀ ਕਿਉਂਕਿ ਉਸ ਵੇਲੇ વોਟਰ ਕੈਨ ਜਿਹੜਾ ਉਹ ਮਾਰਦੇ ਸੀ ਅ ਬਜ਼ੁਰਗਾ ਤੇ ਤੇ ਉਹ ਕਾਫੀ ਇਹ ਉਹਨਾਂ ਦਾ ਨਕਜਾਨੀ مالی ਨੁਕਸਾਨ ਹੁੰਦਾ ਸੀ ਚਲੋ ਉਹ ਗੱਲ ਇੱਕ ਪਾਸੇ ਰਹਿ ਗਈ ਅੱਜ ਪਤਾ ਲੱਗਿਆ ਕਿ ਉਹਨੂੰ ਅਰੈਸਟ ਕਰ ਲਿਆ ਗਿਆ ਭਾਈ ਉਹਨੇ ਕਿਹੜਾ ਕਾਨੂੰਨ ਇਹ ਜਾ ਤੋੜਤਾ ਸਰਕਾਰ ਦਾ ਭਾਜਪਾ ਦੀ ਸਰਕਾਰ ਦਾ ਜਸਟ ਬਿਕੋਜ਼ ਕੋਈ ਅਨਦਾਤਾ ਦੀ ਗੱਲ ਕਰੇ ਅੰਨਦਾਤਾ ਦੀ ਆਵਾਜ਼ ਉਠਾਵੇ ਅੰਨਦਾਤਾ ਦੇ ਹੱਕ 'ਚ ਪੈਰਾ ਦੇਵੇ ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰਨਾ ਚਾਵੇ ਦੇਸ਼ ਦੇ ਸਾਡੀ ਰਾਜਧਾਨੀ ਦਿੱਲੀ ਜਾਣਾ ਚਾਵੇ ਔਰ ਕੇਂਦਰ ਦੀ ਸਰਕਾਰ ਤੇ ਹਰਿਆਣਾ ਦੀ ਭਾਜਪਾ ਸਰਕਾਰ ਚਾਹੁੰਦੀ ਨਹੀਂ ਕਿ ਉਹ ਦਿੱਲੀ ਜਾਣ ਇਸ ਕਰਕੇ ਅੱਜ ਉਹਨਾਂ 'ਤੇ ਸ਼ਕਤੀ ਕੀਤੀ ਜਾਣ ਕਿ ਇਹ ਲੋਕਤੰਤਰ ਸਾਧ ਸੰਗਤ ਜੀ ਅੱਜ ਉਸ ਨੌਜਵਾਨ ਨੂੰ ਇਸ ਲਈ ਪਹਿਲਾਂ ਉਹਦੇ ਕੁੜਕੀ ਦੇ ਨੋਟਿਸ ਕੱਢੇ ਗਏ ਔਰ ਜਦੋਂ ਫੇਰ ਨਾ ਘਬਰਾਇਆ ਨਾ ਡਰਿਆ ਬੜੇ ਲੰਮੇ ਸਮੇਂ ਤੋਂ ਉਹ ਹਰਿਆਣਾ ਪੰਜਾਬ ਕਨੌਰੀ ਸ਼ੰਭੂ ਬਾਰਡਰ ਤੇ ਬੈਠਿਆ ਸੀ ਅੱਜ ਕਿਸੇ ਨੂੰ ਲੈਂਡ ਜਾਂ ਆਪ ਉਹਦੀ ਕੋਈ ਫਲਾਈਟ ਸੀ ਮੈਨੂੰ ਇਸ ਗੰਦੀ ਪੂਰੀ ਜਾਣਕਾਰੀ ਨਹੀਂ ਮਗਰ ਉਹ 에ਰਪੋਰਟ ਗਿਆ ਸੀ ਔਰ ਉਸ 에ਰਪੋਰਟ ਤੋਂ ਉਹ ਨੂੰ ਘੇਟ ਲਿਆ ਗਿਆ ਕੋ ਨੂੰ ਅਰੈਸਟ ਕਰਤੀ ਮੈਂ ਅੱਜ ਜਾਂਕਰ ਸਾਹਿਬ ਨੂੰ ਤੇ ਭਾਜਪਾ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕੀ ਐਡੇ ਕ੍ਰਿਮੀਨਲ ਜੇਲਾ ਚੋਂ ਬਹਿ ਕੇ ਇੰਟਰਵਿਊ ਆ ਦੇ ਜਾਂਦੇ ਨੇ ਕਿ ਕੁਛ ਟੈਰਰਿਸਟ ਔਰ ਹੋਰ ਕ੍ਰਿਮੀਨਲ ਕਰ ਜਾਂਦੇ ਨੇ ਉਹਨਾਂ ਤੇ ਤਾਂ ਐਡੀ ਛੇਤੀ ਕਾਰਵਾਈ ਹੁੰਦੀ ਨਹੀਂ ਕੱਲ ਦਾ ਤਾਂ ਜਿਹਨੇ ਦੇਸ਼ ਨੂੰ ਅਨਾਜ ਦਾ ਭੰਡਾਰ ਦਿੱਤਾ ਹੋਵੇ ਦੇਸ਼ 'ਚ ਗ੍ਰੀਨ ਰੈਵੋਲੂਸ਼ਨ ਲੈ ਕੇ ਆਇਆ ਹੋਵੇ ਹੱਕ ਸੱਚ ਦੀ ਗੱਲ ਕਰਦਾ ਹੋਵੇ ਖੇਤ ਮਜ਼ਦੂਰ ਕਿਸਾਨ ਦੀ ਗੱਲ ਕਰਦਾ ਹੋਵੇ ਅੱਜ ਉਸ ਨੂੰ ਇਸ ਲਈ ਅਰੈਸਟ ਕਰਨਾ ਆ ਗਿਆ ਕਿਉਂਕਿ ਉਹ ਸਰਕਾਰ ਦੇ ਇਸ਼ਾਰੇ ਤੇ ਨਹੀਂ ਚੱਲਦਾ ਮੈਂ ਚਾਹਾਂਗਾ ਕਿ ਉਹਦੀ ਇਮੀਡੀਏਟਲੀ ਰਿਲੀਜ਼ ਹੋਵੇ ਔਰ ਇਸ ਕਿਸਮ ਦੀ ਧੱਕੇਸ਼ਾਹੀ ਅੰਨਦਾਤਾ ਦੇ ਖਿਲਾਫ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਬੰਦ ਕਰੇ ਭਾਈ ਗੁਰਜੀਤ ਕਾਲਸਾ ਭਾਈ ਗੁਰਜੀਤ ਕੀ ਪਤੇ ਅੱਜ ਜਿਹੜਾ ਨਵਦੀਪ ਸਿੰਘ ਹੈ ਜਿਨੇ ਪਹਿਲੀ ਕਿਸਾਨੀ ਸੰਘਰਸ਼ 'ਚ ਵੀ ਬੜਾ ਇਹ ਮਰੂਲ ਅਦਾ ਕੀਤਾ ਸੀ ਉਦੋਂ ਜਦੋਂ ਡਾਕਟਰ ਕਨਨ ਦੇ ਪਾਣੀ ਵਾਲੇ ਟਰੱਕ ਲਿਆ ਕੇ ਕਿਸਾਨਾਂ ਤੇ ਮਾਰਦੇ ਸੀ ਉਸ વોਟਰ ਕੈਨਨ ਦੀ ਉਹ ਤਸਵੀਰ ਤੁਹਾਡੇ ਸਾਹਮਣੇ ਆਉਂਦੀ ਹੋਣੀ ਜੇ ਇਸ ਨੌਜਵਾਨ ਨੇ ਉਸ ਟ੍ਰੱਕ ਤੇ ਚੜ ਕੇ ਉਸ વોਟਰ ਕੈਨਨ ਦਾ ਮੂੰਹ ਕਿਸਾਨਾਂ ਵੱਲੋਂ ਮੋੜ ਕੇ ਦੂਜੇ ਪਾਸੇ ਕੀਤਾ ਸੀ ਔਰ ਉਸ ਗੱਲ ਕਰਕੇ ਉਹਨੂੰ ਕਾਫੀ ਲੋਕਾਂ ਨੇ ਸਰਾਇਆ ਸੀ ਉਹਦੀ ਇੱਜ਼ਤ ਕੀਤੀ ਕਿਉਂਕਿ ਉਸ ਵੇਲੇ વોਟਰ ਕੈਨਨ ਜਿਹੜਾ ਮਾਰਦੇ ਸੀ ਅ ਬਜ਼ੁਰਗਾ ਤੇ ਤੇ ਉਹ ਕਾਫੀ ਇਹ ਉਹਨਾਂ ਦਾ ਨਕਜਾਨੀ ਮਾਲੀ ਨੁਕਸਾਨ ਹੁੰਦਾ ਸੀ ਚਲੋ ਉਹ ਗੱਲ ਇੱਕ ਪਾਸੇ ਰਹਿ ਗਈ ਅੱਜ ਪਤਾ ਲੱਗਿਆ ਕਿ ਉਹਨੂੰ ਅਰੈਸਟ ਕਰ ਲਿਆ ਭਾਈ ਉਹਨੇ ਕਿਹੜਾ ਕਾਨੂੰਨ ਇਹ ਜਾ ਤੋੜਤਾ ਸਰਕਾਰ ਦਾ ਭਾਜਪਾ ਦੀ ਸਰਕਾਰ ਦਾ ਜਸਟ ਬਿਕੋਜ਼ ਕੋਈ ਅੰਨਦਾਤਾ ਦੀ ਗੱਲ ਕਰੇ ਅੰਨਦਾਤਾ ਦੀ ਆਵਾਜ਼ ਉਠਾਵੇ ਅੰਨਦਾਤਾ ਦੇ ਹੱਕ 'ਚ ਪੈਰਾ ਦੇਵੇ ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰਨਾ ਚਾਵੇ ਦੇਸ਼ ਦੇ ਸਾਡੀ ਰਾਜਧਾਨੀ ਦਿੱਲੀ ਜਾਣਾ ਚਾਵੇ ਔਰ ਕੇਂਦਰ ਦੀ ਸਰਕਾਰ ਤੇ ਹਰਿਆਣਾ ਦੀ ਭਾਜਪਾ ਸਰਕਾਰ ਚਾਹੁੰਦੀ ਨਹੀਂ ਕਿ ਉਹ ਦਿੱਲੀ ਜਾਣ ਇਸ ਕਰਕੇ ਅੱਜ ਉਹਨਾਂ ਤੇ ਸ਼ਕਤੀ ਕੀਤੀ ਜਾਣ ਕਿ ਇਹ ਲੋਕਤੰਤਰ ਸਾਧ ਸੰਗਤ ਜੀ ਅੱਜ ਉਸ ਨੌਜਵਾਨ ਨੂੰ ਇਸ ਲਈ ਪਹਿਲਾਂ ਉਹਦੇ ਕੁਰਕੀ ਦੇ ਨੋਟਿਸ ਕੱਢੇ ਗਏ ਔਰ ਜਦੋਂ ਫੇਰ ਨਾ ਘਬਰਾਇਆ ਨਾ ਡਰਿਆ ਬੜੇ ਲੰਮੇ ਸਮੇਂ ਤੋਂ ਉਹ ਹਰਿਆਣਾ ਪੰਜਾਬ ਕਨੌਰੀ ਸ਼ੰਭੂ ਬਾਰਡਰ ਤੇ ਬੈਠਿਆ ਸੀ ਅੱਜ ਕਿਸੇ ਨੂੰ ਲੈਣ ਜਾਂ ਆਪ ਉਹਦੀ ਕੋਈ ਫਲਾਈਟ ਸੀ ਮੈਨੂੰ ਇਸ ਗੱਲ ਦੀ ਪੂਰੀ ਜਾਣਕਾਰੀ ਨਹੀਂ ਮਗਰ ਉਹ 에어ਪੋਰਟ ਗਿਆ ਸੀ ਔਰ ਉਸ 에어ਪੋਰਟ ਤੋਂ ਉਹ ਨੂੰ ਘੇਰ ਲਿਆ ਗਿਆ ਕੋ ਨੂੰ ਅਰੈਸਟ ਪਾਤੀ। ਮੈਂ ਅੱਜ ਜਾਕਰ ਸਾਹਿਬ ਨੂੰ ਤੇ ਭਾਜਪਾ ਦੀ ਸਰਕਾਰ ਨੂੰ ਪੁੱਛਣਾ ਚਾਹੁੰਨਾ ਕਿ ਐਡੇ ਡਿ ਕ੍ਰਿਮੀਨਲ ਜੀਲਾ ਚੋਂ ਬਹਿ ਕੇ ਇੰਟਰਵਿਊ ਆ ਦੇ ਜਾਂਦੇ ਨੇ ਕਿ ਕੁਛ ਟਰੋਰਿਸਟ ਔਰ ਹੋਰ ਕ੍ਰਿਮੀਨਲ ਕਰ ਜਾਂਦੇ ਨੇ। ਉਹਨਾਂ ਤੇ ਤਾਂ ਐਡੀ ਛੇਤੀ ਕਾਰਵਾਈ ਹੁੰਦੀ ਨਹੀਂ ਇਹ ਕੰਨ ਦਾ ਤਾਂ ਜਿਹਨੇ ਦੇਸ਼ ਨੂੰ ਅਨਾਜ ਦਾ ਭੰਡਾਰ ਦਿੱਤਾ ਹੋਵੇ ਦੇਸ਼ ਚ ਗ੍ਰੀਨ ਰੈਵੋਲੂਸ਼ਨ ਲੈ ਕੇ ਆਇਆ ਹੋਵੇ ਹੱਕ ਸੱਚ ਦੀ ਗੱਲ ਕਰਦਾ ਹੋਵੇ ਖੇਤ ਮਜ਼ਦੂਰ ਕਿਸਾਨ ਦੀ ਗੱਲ ਕਰਦਾ ਹੋਵੇ ਅੱਜ ਉਸ ਨੂੰ ਇਸ ਲਈ ਅਰੈਸਟ ਕਰਨਾ ਗਿਆ ਕਿਉਂਕਿ ਉਹ ਸਰਕਾਰ ਦੇ ਇਸ਼ਾਰੇ ਤੇ ਨਿਕਲਦਾ ਮੈਂ ਚਾਹੂੰਗਾ ਕਿ ਉਹ ਦੀ ਇਮੀਡੀਏਟਲੀ ਰੀਲੀਜ਼ ਹੋਵੇ ਔਰ ਇਸ ਕਿਸਮ ਦੀ ਧੱਕੇਸ਼ਾਹੀ ਅੰਨਦਾਤਾ ਦੇ ਖਿਲਾਫ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਬੰਦ ਕਰੇ